thank okay. ਪਟਾਲਾ ਦੇ ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਮਸਰਾਲਾ ਵਿਖੇ ਉਸ ਸਮੇਂ ਮਾਤਮ ਛਾ ਗਿਆ ਜਦ ਇਸ ਪਿੰਡ ਦੇ 24 ਸਾਲਾ ਨੌਜਵਾਨ ਦੀ ਕੈਨੇਡਾ ਵਿੱਚ ਹਾਰਟ ਅਟੈਕ ਆਉਣ ਨਾਲ ਮੌਤ ਹੋ ਗਈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਤਪਸਥਾਨ ਤਨਤਨ ਬ੍ਰਾਹਮਣ ਗਿਆਨੀ ਬਾਬਾ ਦਾਸ ਦੀ ਗੱਦੀ ਨਿਸ਼ੀਨ ਬਾਬਾ ਗੁਰਸੇਵਕ ਸਿੰਘ ਦੇ ਪਿਤਾ ਨਿਸ਼ਾਨ ਸਿੰਘ ਮਸਰਾਲਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਮਨਪਾਲ ਸਿੰਘ ਗੋਪੀ ਕੈਨੇਡਾ ਸਟੱਡੀ ਵੀਜ਼ੇ ਤੇ ਸੰ 2019 ਵਿੱਚ ਗਿਆ ਸੀ ਅਤੇ ਕੁਝ ਮਹੀਨੇ ਪਹਿਲਾਂ ਸਤੰਬਰ 2023 ਵਿੱਚ ਆਪਣੇ ਪਰਿਵਾਰ ਨੂੰ ਮਿਲਣ ਲਈ ਪਿੰਡ ਮਛਰਾਲਾ ਵਿਖੇ ਆਇਆ ਸੀ। ਕੁਝ ਸਮਾਂ ਰਹਿਣ ਤੋਂ ਬਾਅਦ ਵਾਪਸ ਕੈਨੇਡਾ ਚਲਾ ਗਿਆ ਸੀ। ਉਹ ਇਸ ਤਰ੍ਹਾਂ ਜਿਵੇਂ ਪਹਿਲਾਂ ਆਪਰੇਸ਼ਨ ਕਰਾ ਕੇ ਤੋ ਗਿਆ ਸੀ। 2 ਕੁ ਮਹੀਨੇ ਪਹਿਲਾਂ ਆਪਰੇਸ਼ਨ ਕਰਾਇਆ ਹੀ ਉਹਦੇ ਕੰਨ ਦਰਦ ਤੇ ਦੁਬਾਰਾ ਸਟਾਰਟ ਹੋਈ। ਅਸੀਂ ਦੇ ਕਾਫੀ ਦੁਬਾਰਾ ਮੋੜਿਆ ਤੂੰ ਆ ਜਾ ਕੋਈ ਗੱਲ ਨਹੀਂ। ਰੋਗ ਟਿਕ ਟਿਕਰਾਉਂਦਾ ਕਦੀ 18 ਦੀ ਕਰਾਲਾ ਕਦੀ 20 ਦੀ ਕਰਾਲਾ ਉਸ ਤੋਂ ਬਾਅਦ ਉਹਨੂੰ 26 ਦੀ ਕਰਾਈ 26 ਤੋਂ ਬਾਅਦ ਉਹਦੀ ਜਿਹੜੀ ਟੈਸ਼ੀਟੂ ਜੀ ਸਾਰੇ ਪੈਕ ਕਰ ਲਏ ਨੇ ਤੇ ਆਉਂ ਲੱਗਾ ਵਾ ਉਹ ਆਦਾ ਵੀ ਮੈਨੂੰ ਉਲਟੀ ਜੀ ਆਈ ਹੈ ਉਲਟੀ ਜੀ ਕੀਤੀ ਉਸ ਤੋਂ ਬਾਅਦ ਉਹਨੂੰ ਅਟੈਕ ਆ ਗਿਆ ਤੇ ਉਸ ਤੋਂ ਬਾਅਦ ਉਹ ਐਮਬੂਲੈਂਸ ਆਈ ਹੈ ਦੋ ਚਾਰ ਮਿੰਟ ਦੇ ਵਿੱਚ ਉਹਨੂੰ ਲੈ ਗਈ ਹੈ ਉਸ ਤੋਂ ਬਾਅਦ ਜੋ ਟ੍ਰੀਟਮੈਂਟ ਉੱਥੇ ਹੋਇਆ ਪੰਟੋ ਦੇ ਵਿੱਚ ਪ੍ਰੋਜੈਕਟਰਾ ਨੇ ਕੀਤਾ ਉਸ ਤੋਂ ਬਾਅਦ ਉਸ ਦੀ ਡੈਥ ਹੋ ਗਈ ਕਿਹੜੀ ਸਾਲ ਚ ਕਿਹਾ ਸੀ ਸਾਨੂੰ 2019 ਦੇ ਵਿੱਚ ਗਿਆ ਇਹ ਕਿਹੜੀ ਸਿਟੀ ਜੀ ਨੂੰ ਲੱਗਿਆ ਬ੍ਰਾਮਟਨ ਗਿਆ ਟੈਂਟਨ ਗਿਆ ਹੈ ਕਿੰਨੀ ਏਜ ਕਿੰਨੀ 24 ਸਾਲ ਦੀ ਏ ਜੀ ਡੈਥ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹਨੇ ਗੱਲਬਾਤ ਕੀਤੀ ਆ ਉਸ ਤੋਂ ਬਾਅਦ ਕੋਈ ਗੱਲ ਮੈਸੇਜ ਹੰਦੇ ਹੀ ਉਹਦੇ ਉਸ ਤੋਂ ਬਾਅਦ ਮੈਸੇਜ ਉਹਨੇ ਵੀ ਬੰਦ ਹੋ ਗਏ ਮੈਰਿਡ ਕਿ ਅਨਮੈਰਿਡ ਅਨਮੈਰਿਡ ਕੀ ਅਪੀਲ ਕਰਦੇ ਆਪਾਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਜਾਂ ਆਪਣੀ ਪੰਜਾਬ ਸਰਕਾਰ ਭਾਰਤ ਸਰਕਾਰ ਨੂੰ ਬਈ ਇਹ ਅਪੀਲ ਕਰਦੇ ਆਂ ਵੀ ਇੱਥੇ ਕੰਮ ਬਾਹਰ ਵਧੀਆ ਹੋਏ ਤੇ ਲੋਕ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਜੇ ਇੱਥੇ ਕੰਮ ਨਹੀਂ ਤੇ ਫਿਰ ਬਾਅਦ ਵਿੱਚ ਬੱਚੇ ਤੱਕੇ ਖਾਦੇ ਬਾਤ ਤੁਰੇ ਫਿਰਦੇ ਨੇ ਮਜਬੂਰੀਆਂ ਕਰਕੇ ਜਾਣਾ ਪੈਂਦਾ ਉਹਦਾ ਕੋਈ ਲੋੜ ਨਹੀਂ ਇਹ ਹੀ ਬੀਲ ਕਰਦੇ ਵੀ ਇੱਥੇ ਕੋਈ ਕਾਰੋਬਾਰ ਦੇ ਸਾਧਨ ਵਧੀਆ ਹੋਣ ਤੇ ਬੱਚਿਆਂ ਨੂੰ ਮਾਂ ਪਿਓ ਨੂੰ ਟੰਗੀਆਂ ਨਾ ਆਉਣ ਬਾਅਦ ਦੇ ਵਿੱਚ ਇਹ ਹੀ ਅਪੀਲ ਕਰਦੇ ਕੀ ਕਰਨੀ ਕਿ ਅਏ ਦਿਨ ਸਾਨੂੰ ਖਬਰਾਂ ਮਿਲਦੀਆਂ ਆਪਣੇ ਕੈਨੇਡਾ ਜਾਂ ਔਰ ਕੰਟਰੀ ਇੰਦੇ ਐਸੇ ਹੀ ਮੰਦਪੰਗੇ ਕਟਨਾਵਾਂ ਹੋ ਰਹੀਆਂ ਕੀ ਕਾਰਨ ਲੱਗਦਾ ਤੁਹਾਨੂੰ ਇਹੀ ਕਾਰਨ ਹੈ ਜੀ ਕੀ ਕਰਨਾ ਵੀ ਕੰਮ ਇਥੇ ਹੈ ਨਹੀਂ ਹੈ ਉੱਥੇ ਬਜਾਰੇ ਬੱਚੇ ਟਕੇ ਖਾਦੇ ਫਿਰਨੇ ਤੁਸੀਂ ਦੇਖ ਰਹਿੰਦੇ ਬਾਹਰ ਦੇ ਦੇਸ਼ਾਂ 'ਚ ਕਿਹੜਾ ਕੰਮ ਕੋ ਹੈਗਾ ਹੈਗਾ ਕੋਈ ਕੰਮ ਤਾਂ ਹੈ ਨਹੀਂ ਹੈ ਜੀ ਕਿਸੇ ਤੋਂ ਪੁੱਛ ਲਓ ਕੋਈ ਕਹਿੰਦਾ ਮੇਰੇ ਬੱਚੇ ਨੂੰ ਕੰਮ ਨਹੀਂ ਮਿਲਿਆ ਕੋਈ ਮੇਰਾ ਬੱਚਾ ਵੇਲਾ ਬੈਠਾ ਕੋਈ ਕੋਸ਼ਿਸ਼ ਕਰਦੇ ਜੀ ਇਥੇ ਕੰਮ ਹੋ ਦੇ ਬਾਹਰ ਜਾਣ ਦੀ ਲੋੜ ਹੀ ਨਹੀਂ ਇਹੀ ਅਪੀਲ ਕਰਦੇ ਆ ਸਰਕਾਰਾਂ ਨੂੰ